ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 46ਵਾਂ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਇਹ ਯੂਬਾ ਸਿਟੀ ਦੀ ਪਵਿੱਤਰ ਧਰਤੀ ਦੇ ਉੱਤੇ ਜਿਹੜਾ ਉਹ ਸਜਾਇਆ ਜਾ ਰਿਹਾ ਆ। ਇਸ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਬਲੱਡ ਡੋਨੇਸ਼ਨ ਮੁਹਿੰਮ ਆ, ਉਹ ਚੱਲ ਰਹੀ ਆ। Blood Donation by Sikh Nation, a campaign against genocide. ਜੋ ਸਿੱਖਾਂ ਦੀ ਨਸਲਕੁਸ਼ੀ ਹੋਈ ਆ, ਉਸ ਦੇ ਵਿਰੁੱਧ ਜਿਹੜਾ ਇਹ ਖੂਨਦਾਨ ਦਾ ਜਿਹੜਾ ਹਰ ਸਾਲ ਨਵੰਬਰ ਦੇ ਮਹੀਨੇ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਜੋ ਮੁਹਿੰਮ ਚੱਲਦੀ ਆ, ਉਹਦੇ ਸੇਵਾਦਾਰ ਆਪਣੇ ਨਾਲ ਇੱਥੇ ਜੁੜੇ ਆ ਤੇ ਹਰ ਵਾਰੀ ਨਗਰ ਕੀਰਤਨ ਦੇ ਵਿੱਚ ਉਹ ਹਾਜ਼ਰੀ ਭਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਇਸ ਨਗਰ ਕੀਰਤਨ ਦੇ ਉੱਤੇ ਪਹੁੰਚੇ ਆ। ਇਹ ਜਿਹੜੀ ਨਸਲਕੁਸ਼ੀ ਹੋਈ ਸੀ 1984 ਦੀ, ਉਸ ਤੋਂ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ, ਉਹਨਾਂ ਦਿਨਾਂ ਦੇ ਵਿੱਚ ਹੀ ਆਪਾਂ ਗੁਜ਼ਰ ਰਹੇ ਹਾਂ। ਸੋ ਇਹ ਬਲੱਡ ਡੋਨੇਸ਼ਨ ਦਾ ਜਿਹੜਾ ਕੈਂਪੇਨ ਆ ਚੱਲਦਾ ਆ ਸਿੱਖਾਂ ਦੇ ਦੁਆਰਾ, ਸੋ ਇਹਦੇ ਬਾਰੇ ਥੋੜ੍ਹਾ ਦੱਸੋ।
ਵੀਰ ਜੀ, ਇਸ ਤਰ੍ਹਾਂ ਸੀਗਾ ਕਿ ਜਦੋਂ ਖਾਲਸੇ ਦਾ 300 ਸਾਲਾ ਸਾਜਨਾ ਦਿਵਸ ਮਨਾਇਆ ਗਿਆ ਤਾਂ ਵੈਨਕੂਵਰ ਸਰੀ ਦੇ ਵਿੱਚ ਕੁਝ ਜਿਹੜੇ ਆਪਣੇ ਸਿੱਖ ਸੀਗੇ, ਉਹਨਾਂ ਨੇ ਸੋਚਿਆ ਵੀ ਕੁਝ ਚੀਜ਼ਾਂ ਜਿਹੜੀਆਂ ਨੇ, ਇਹ ਨਹੀਂ ਵੀ ਕੌਮ ਦੇ ਵਿੱਚ ਕੋਈ ਬੇਈਮਾਨੀ ਹੈ, ਪਰ ਕਈ ਵਾਰੀ ਕੋਈ ਚੀਜ਼ਾਂ ਸੀਗੀਆਂ ਜਿਹੜੀ ਇੱਦਾਂ ਹੀ ਚੱਲੀ ਜਾਂਦੀਆਂ ਸੀਗੀਆਂ।
ਜੀ ਜੀ
ਇੱਕ ਸਰਕਾਰ ਦਾ, ਭਾਰਤ ਸਰਕਾਰ ਦਾ ਨੈਰੇਟਿਵ ਸੀਗਾ ਦੰਗੇ ਸ਼ਬਦ, ਨਸਲਕੁਸ਼ੀ ਹੋਈ ਹੈ।
ਹੂੰ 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 ਹੂੰ
ਉਹ ਸਾਰੇ ਨੈਰੇਟਿਵ ਨੂੰ ਚੇਂਜ ਕਰਨ ਵਾਸਤੇ ਉਹਨਾਂ ਸਿੱਖਾਂ ਨੇ ਰਲ ਕੇ ਫਿਰ 1999 ਦੇ ਵਿੱਚ ਇਹ ਮੁਹਿੰਮ ਸਟਾਰਟ ਕੀਤੀ। ਇੱਕ ਤਾਂ ਸਿੱਖਾਂ ਦੀਆਂ ਭਾਰਤ ਦੇ ਜਿਹੜੇ ਉਹਨਾਂ ਦਿਨਾਂ 'ਚ ਜਦੋਂ ਇੰਦਰਾ ਗਾਂਧੀ ਦਾ ਪੋਲੀਟੀਕਲ ਅਸੈਸੀਨੇਸ਼ਨ ਹੋਈ ਆ, ਉਹਨਾਂ ਨੂੰ ਸਿੱਖ ਹੋਣ ਕਰਕੇ ਹੀ ਉਹਨਾਂ ਦੀ ਜਿਹੜੀ ਨਿਸ਼ਾਨਦੇਹੀ ਕੀਤੀ ਗਈ ਤੇ ਸ਼ਿਕਾਰ ਖੇਡਿਆ ਗਿਆ, ਹਾਂ, ਫਿਰ ਪਹਿਲਾਂ ਕਹਿੰਦੇ ਸੀ ਸਿਰਫ ਦਿੱਲੀ 'ਚ, ਪਰ ਨਹੀਂ, ਹੁਣ ਤਾਂ ਤੁਸੀਂ ਦੇਖੋ 100 ਤੋਂ ਵੱਧ ਆਇਡੈਂਟੀਫਾਈ ਪਲੇਸਿਸ ਕਰ ਲਈਆਂ ਨੇ।
ਜੈਨੋਸਾਈਡ ਹੋਇਆ। ਹੂੰ ਹੂੰ ਹੂੰ
ਸੋ ਉਹਨਾਂ ਜਿਹੜੇ ਵਿਕਟਮ ਸੀਗੇ ਸਿੱਖ, ਉਹਨਾਂ ਨੂੰ ਇੱਕ ਡਿਗਨੀਫਾਈਡ ਮੈਮਰੀ ਦੇਣ ਵਾਸਤੇ ਤੇ ਨਸਲਕੁਸ਼ੀ ਇਕੱਲੇ ਸਿੱਖਾਂ ਨਾਲ ਨਹੀਂ, ਕਿਸੇ ਨਾਲ ਵੀ ਨਾ ਹੋਵੇ, ਉਹਦੇ ਵਾਸਤੇ ਇਹ ਫਿਰ ਮੁਹਿੰਮ ਚੱਲੀ ਕਿ ਸਾਡੀਆਂ ਤਾਂ ਜਾਨਾਂ ਲਿੱਤੀਆਂ ਗਈਆਂ ਸੀ, ਅਸੀਂ ਜਾਨਾਂ ਬਚਾ ਲਈਏ।
ਜੀ।
ਜਦੋਂ ਇੱਕ ਕੋਈ ਵੀ ਵੀਰ ਭੈਣ ਬਲੱਡ ਦਿੰਦਾ ਤਾਂ ਤਿੰਨ ਬੰਦਿਆਂ ਦੀ ਜਾਨਾਂ ਬਚਦੀਆਂ।
ਕੀ ਬਾਤ ਹੈ।
ਸੋ 27 ਸਾਲ ਪੰਥ ਨੂੰ ਇਸ ਕੰਮ 'ਚ ਲੱਗੇ ਨੂੰ ਹੋ ਗਏ ਆ। ਕੈਨੇਡਾ ਦੇ ਵਿੱਚ ਅਪਰੋਕਸੀਮੇਟਲੀ 31 ਸ਼ਹਿਰਾਂ 'ਚ ਚੱਲਦੀ ਹੈ।
ਜੀ।
ਅਮਰੀਕਾ ਦੇ ਵਿੱਚ ਇੱਥੇ 13 ਸਾਲ ਪਹਿਲਾਂ ਸਟਾਰਟ ਹੋਈ ਸੀ।
ਜੀ।
2 ਸਾਲ ਇਹਦੇ 'ਚ ਇੱਕ ਮਿਸ ਹੋਏ ਜੋ ਕੋਵਿਡ ਦਾ ਆਇਆ।
ਹਾਂਜੀ ਹਾਂਜੀ ਹਾਂਜੀ
ਅਦਰਵਾਈਜ਼ 11 ਸਾਲਾਂ ਦੇ ਵਿੱਚ ਹਰ ਸਾਲ ਸਿੱਖ ਇਹਦੀ ਪਾਤਸ਼ਾਹ ਕੋਲ ਸਿੱਖਿਆ ਕਿ ਸਾਡੇ ਸਿੱਖਾਂ ਦਾ ਹੀ ਇਕੱਠ ਹੈ।
ਹੂੰ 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 ਹੂੰ
ਉੱਥੇ ਅਸੀਂ ਜਿਹੜੀ ਸਿੱਖਾਂ ਦੇ ਜਿਹੜੇ ਚੈਲੰਜਸ ਜਾਂ ਇਸ਼ੂਜ਼ ਨੇ, ਤੇ ਅੱਜ ਜਿੱਥੇ ਕਿ ਰੇਸਿਜ਼ਮ ਬਹੁਤ ਜ਼ਿਆਦਾ ਇਸ ਸਮੇਂ 'ਤੇ ਫੈਲਿਆ, ਉੱਥੇ ਜਦੋਂ ਤੁਸੀਂ ਸਿੱਖ ਬਲੱਡ ਦਿੰਦੇ ਆ, ਜਿਹੜੀ ਜਨਰਲ ਸੁਸਾਇਟੀ ਆ ਉਹ ਦੇਖਦੀ ਆ ਉਸ ਐਕਸ਼ਨ ਨਾਲ, ਜਿਵੇਂ ਲੰਗਰ ਨੂੰ ਵੀ ਦੇਖਦੀ ਆ।
ਹੂੰ ਹੂੰ ਜੀ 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 ਹੂੰ ਜੀ।
ਇਹ ਵੀ ਇੱਕ ਪਾਰਟ ਆਫ ਸਾਡੀ ਉਹ ਲੰਗਰ ਦੀ ਪ੍ਰਥਾ ਹੀ ਆ ਕਿ ਸਿੱਖ ਜਿਹੜੇ ਦੇ ਸਕਦੇ ਉਹ ਦਿੰਦੇ ਆ।
ਹੂੰ ਇਹ ਵੰਡ ਕੇ ਛਕਣ ਵਾਲੀ ਗੱਲ ਹੀ ਆ।
ਇਹ ਹਾਂਜੀ, ਇਹ ਪ੍ਰਚਾਰ ਆ।
ਹੂੰ
ਤੁਹਾਨੂੰ ਜ਼ਿੰਦਗੀ ਦੇ ਵਿੱਚ ਇਹ ਪਤਾ ਨਹੀਂ ਖੂਨ ਕਿਹਨੂੰ ਲੱਗਣਾ, ਇਹ ਸਿੱਖਾਂ ਵਾਸਤੇ ਥੋੜ੍ਹੀ ਹੈ, ਦੇ ਸਿੱਖ ਰਹੇ ਆ, ਲੱਗਣਾ ਕਿਹਨੂੰ ਆ ਕੋਈ ਪਤਾ ਨਹੀਂ ਗਾ।
ਸਹੀ ਗੱਲ, ਬਿਲਕੁਲ।
ਪਰ ਨਾਲ ਮੈਸੇਜ ਇਹ ਆ ਕਿ ਸਿੱਖਾਂ ਨਾਲ ਨਸਲਕੁਸ਼ੀ ਹੋਈ ਹੈ, ਕਿਸੇ ਨਾਲ ਕਿਤੇ ਵੀ ਨਾ ਹੋਵੇ, ਕੋਈ ਵੀ ਬੈਕਗ੍ਰਾਉਂਡ ਦਾ ਬੰਦਾ।
ਹੂੰ
ਇਹ ਮੈਸੇਜ ਜਿਹੜੀ ਆ ਕੌਮ ਜਿਹੜੀ ਆ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰ ਰਹੀ ਆ। ਅਸੀਂ ਇਹਦੇ 'ਚ ਕਾਫੀ ਸੈਂਕੜੇ ਵਲੰਟੀਅਰ ਆ। ਹੁਣ ਤੁਸੀਂ ਇੰਟਰਵਿਊ ਲੈ ਰਹੇ ਹੋ, ਤੁਸੀਂ ਵੀ ਵਲੰਟੀਅਰ ਹੋ।
ਜੀ
ਉਹ ਭਾਜੀ ਆਪਣੀ ਮੂਵੀ ਬਣਾ ਰਿਹਾ, ਇਹ ਖੜ੍ਹੇ ਆ, ਬਲੱਡ ਦਿੰਦੇ ਆ। ਆਪਣੇ ਸਾਰਿਆਂ ਦਾ ਯੋਗਦਾਨ ਉਹਦੇ ਨਾਲ ਚੱਲਦੀ ਆ। ਸੋ ਸਾਡੀ ਇੱਕ ਬੇਨਤੀ ਹੈ ਐਜ਼ ਏ ਵਲੰਟੀਅਰ ਮੇਰੀ ਕਿ ਕੌਮ ਨੂੰ ਜੇਕਰ ਲੱਗਦਾ ਆ ਕਿ ਇੱਦਾਂ ਦਾ ਕਿਤੇ ਵੀ ਉਪਰਾਲਾ ਕਰ ਸਕਦੇ ਆ, ਕਿਸੇ ਵੀ ਸ਼ਹਿਰ 'ਚ ਕਰ ਸਕਦੇ ਆ, ਨਵੰਬਰ ਦੇ ਮਹੀਨੇ ਉਹ ਆਪਣੇ ਨੇੜਲੇ ਖੂਨਦਾਨ ਕੈਂਪ ਕਿਤੇ ਵੀ ਜਾ ਕੇ, ਜਿਹੜੇ ਸੈਂਟਰ ਨੇ ਅਮਰੀਕਾ 'ਚ ਵੱਖਰੀਆਂ ਵੱਖਰੀਆਂ ਕੰਪਨੀਆਂ ਇੱਥੇ ਜਿਵੇਂ ਵਾਈਟਾਲੈਂਟ ਆ, ਕਿਤੇ ਰੈੱਡ ਕਰਾਸ ਆ, ਅਤੇ ਕੈਨੇਡਾ ਦੇ ਵਿੱਚ ਕੈਨੇਡੀਅਨ ਬਲੱਡ ਸਰਵਿਸ ਆ, ਉਹ ਜਾ ਕੇ ਜ਼ਰੂਰ ਆਪਣੀ ਕੋਸ਼ਿਸ਼ ਕਰਨ ਅਤੇ ਬਲੱਡ ਡੋਨੇਟ ਕਰਨ।
ਜੀ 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 ਕੋਸ਼ਿਸ਼
ਇਹਦਾ ਪ੍ਰਚਾਰ ਉਹੀ ਕਰ ਸਕਦੇ ਆ ਜਿਹੜੇ ਵਲੰਟੀਅਰ ਨੇ।
ਵਲੰਟੀਅਰ
ਉਹ ਕੋਈ ਵੀ ਕੰਮ ਕਰਦੇ ਆ, ਕਿਸੇ ਵੀ ਪ੍ਰੋਫੈਸ਼ਨ 'ਚ ਕਰ ਸਕਦੇ ਆ। ਇਹਦੇ ਨਾਲ ਇੱਕ ਤਾਂ ਕੌਮ ਦੇ ਵਿੱਚ ਜਿਹੜੀ ਨਸਲਕੁਸ਼ੀ ਦੇ ਸਾਡੇ ਨਾਲ ਹੋਈ ਹੈ, ਕਿਸੇ ਨਾਲ ਨਾ ਹੋਵੇ, ਇੱਕ ਉਹ ਮੈਸੇਜ ਆ। ਇੱਕ ਅਸੀਂ ਗੁਰੂ ਦੇ ਸਿਧਾਂਤ 'ਤੇ ਚੱਲਦੇ ਹਾਂ।
ਚਲੋ ਜੀ।
ਅਸੀਂ ਤਾਂ ਮੈਂ ਪੰਜਵੇਂ ਪਾਤਸ਼ਾਹ ਦੀ ਕੋਟ ਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।
ਹੂੰ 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 ਹੂੰ
ਅਸੀਂ ਉਸ ਗੁਰੂ ਦੇ ਚੇਲੇ ਹਾਂ। ਸੋ ਸਾਡੀ ਇਹ ਹੈ ਕਿ ਜੇ ਕਿਸੇ ਨੇ ਇਨਫੋਰਮੇਸ਼ਨ ਲੈਣੀ ਹੋਵੇ ਤਾਂ www.genocide1984 ਦੇ ਉੱਤੇ ਜਾ ਕੇ ਲੈ ਸਕਦੇ ਆ। ਕੋਈ ਨਾ ਕੋਈ ਵਲੰਟੀਅਰ ਉਹ ਈਮੇਲ 'ਤੇ ਉਹਨਾਂ ਦਾ ਜਵਾਬ ਵੀ ਦੇ ਸਕਦਾ ਆ। ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇਹ ਕੱਲ੍ਹ ਹੋਣੀ ਨਵੰਬਰ 1 ਨੂੰ, ਹਰ ਸਾਲ ਨੂੰ ਜਦੋਂ ਵੀ ਨਗਰ ਕੀਰਤਨ ਹੁੰਦਾ ਤਾਂ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਜਿਹੜਾ ਸੈਚਰਡੇ ਹੁੰਦਾ ਉਦੋਂ ਹੁੰਦੀ ਆ।
1 ਨਵੰਬਰ ਉਦੋਂ ਸੈਟਰਡੇ
ਇੱਥੇ ਪ੍ਰੈਮਸਿਸ 'ਚ ਹੁੰਦੀ ਆ। 4 ਬੱਸਾਂ ਆਈਆਂ ਕੱਲ੍ਹ 10 ਤੋਂ 4 ਵਜੇ ਤੱਕ। ਜਿਹੜੇ ਵੀ ਵੀਰ ਭੈਣ ਬਲੱਡ ਦੇਣਾ ਚਾਹੁੰਦੇ ਆ ਉਹ ਆ ਕੇ ਇੱਥੇ ਬਲੱਡ ਦੇ ਸਕਦੇ ਆ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ। ਸੋ ਬਿਲਕੁਲ ਜਿੱਦਾਂ ਇਹਨਾਂ ਨੇ ਦੱਸਿਆ ਆ, ਸੋ ਸੈਟਰਡੇ ਨੂੰ 1 ਤਰੀਕ ਨੂੰ ਜਿਹੜਾ ਆ ਤੁਸੀਂ ਬਲੱਡ ਡੋਨੇਟ ਕਰ ਸਕਦੇ ਆ। ਇਹ ਪਿਛਲੇ ਸਾਲਾਂ ਦੇ ਮੁਕਾਬਲੇ 2 ਘੰਟੇ ਐਕਸਟਰਾ ਵਧਾਈ ਗਈ ਆ। ਅੱਗੇ 2:30 ਵਜੇ ਬੰਦ ਹੋ ਜਾਂਦਾ ਸੀਗਾ, ਪਰ ਇਸ ਵਾਰ ਇਹਨਾਂ ਨੇ 4, 4:30 ਵਜੇ ਤੱਕ ਦਾ ਵਕਤ ਰੱਖਿਆ ਆ, ਕਿਉਂਕਿ ਬਹੁਤ ਸਾਰੇ ਜਿਹੜੇ ਵਲੰਟੀਅਰ ਆ ਉਹ ਡੋਨੇਟ ਕਰਨਾ ਚਾਹੁੰਦੇ ਆ, ਜਿਹੜਾ ਟਾਈਮ ਕਈ ਵਾਰੀ ਉਹਨਾਂ ਨੂੰ ਨਹੀਂ ਲੱਗਦਾ। ਪ੍ਰੋਸੈਸਿੰਗ ਦਾ ਇਹਨਾਂ ਦਾ ਆਪਣਾ ਟਾਈਮ ਆ ਥੋੜ੍ਹਾ, ਉਸ ਹਿਸਾਬ ਦੇ ਨਾਲ ਹੁੰਦਾ। ਟਾਈਮ ਨਾਲ ਆ ਜਾਓ ਤੇ ਆਪਣਾ ਨਾਮ ਲਿਖਵਾਓ ਤੇ ਫਿਰ ਤੁਹਾਨੂੰ ਜਿਹੜਾ ਉਹ ਇਤਲਾਹ ਦੇ ਦਿੱਤੀ ਜਾਂਦੀ ਹੈ ਤੇ ਫਿਰ ਤੁਸੀਂ ਬਲੱਡ ਡੋਨੇਟ ਕਰ ਸਕਦੇ ਆ। ਸੋ ਖੂਨਦਾਨ ਜਿਹੜਾ ਆ ਉਹਦੇ ਨਾਲ ਤਿੰਨ ਜਾਨਾਂ, ਇੱਕ ਜਾਣੇ ਦੇ ਖੂਨ ਦੇਣ ਦੇ ਨਾਲ ਤਿੰਨ ਜਾਨਾਂ ਬਚਦੀਆਂ ਆ। ਸੋ ਇਹ ਪਰਉਪਕਾਰ ਆਪਾਂ ਦੁਨੀਆ ਦੇ ਵਿੱਚ ਜਿਹੜਾ ਉਹ ਕਰੀ ਜਾਣਾ ਤੇ ਨਾਲ ਮੈਸੇਜ ਜਿਹੜਾ ਜੈਨੋਸਾਈਡ ਕਿਤੇ ਵੀ ਨਾ ਹੋਵੇ, ਕਿਸੇ ਦੇ ਨਾਲ ਵੀ ਨਾ ਹੋਵੇ, ਇਹ ਵੀ ਨਾਲ ਮੈਸੇਜ ਦੇਣਾ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।